ਇੰਨੇ ਜ਼ਿਆਦਾ ਤਲਵੇ ਚੱਟ ਰਹੇ ਆ ਕਿ ਸ਼੍ਰੋਮਣੀ ਕਮੇਟੀ ਦੇ ਸਮੂਹ ਅਧਿਕਾਰੀਆਂ ਨੂੰ, ਅੰਤਰਿਮ ਕਮੇਟੀ ਨੂੰ, ਜੋ ਭਾਈ ਨਰੈਣ ਸਿੰਘ ਚੌੜਾ ਨੂੰ ਪੰਥ ਵਿੱਚੋਂ ਛੇਕਣ ਦੀ ਮੰਗ ਕਰ ਰਹੇ ਆ, ਇਹਨਾਂ ਸਾਰੇ ਲੋਕਾਂ ਨੂੰ ਚੱਪਣੀ ਦੇ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਆ। ਕਿ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਜਿਹੜਾ ਗੁਰੂ ਆ ਨਾ, ਉਹ ਸੁਖਬੀਰ ਬਾਦਲ ਹੀ ਆ। ਤੁਸੀਂ ਲੋਕ ਉਦੋਂ ਕਿੱਥੇ ਸੀ, ਕਿਹੜੀਆਂ ਖੁੱਡਾਂ ਦੇ ਵਿੱਚ ਵੜੇ ਸੀ ਜਦੋਂ ਬਾਦਲਾਂ ਦੇ ਰਾਜ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਸਨ, ਜਦੋਂ ਸਾਡਾ ਇਸ਼ਟ, ਸਾਡਾ ਗੁਰੂ ਸੜਕਾਂ ਦੇ ਉੱਤੇ ਅੰਗ ਪਾੜ ਪਾੜ ਕੇ ਰੋਲਿਆ ਜਾ ਰਿਹਾ ਸੀ? ਇਹ ਸਾਰੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਉਦੋਂ ਕਿਉਂ ਨਾ ਮੀਟਿੰਗ ਸੱਦੀ? ਉਦੋਂ ਕਿਉਂ ਨਾ ਇਹਨਾਂ ਦੀ ਅੰਤਰਿਮ ਕਮੇਟੀ ਦੀ ਜਿਹੜੀ ਇਕੱਤਰਤਾ ਆ ਉਹ ਹੋਈ? ਉਦੋਂ ਕਿਹੜੀਆਂ ਖੁੱਡਾਂ ਦੇ ਵਿੱਚ ਇਹ ਵੜ ਚੁੱਕੇ ਹੋਏ ਸੀ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਜਦੋਂ ਇਨਸਾਫ ਮੰਗਦੇ ਗੁਰਸਿੱਖਾਂ ਨੂੰ, ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਨੂੰ ਬਾਦਲਾਂ ਦੀ ਸਰਕਾਰ ਨੇ, ਇਹਨਾਂ ਦੀ ਅਣਪਛਾਤੀ ਪੁਲਿਸ ਨੇ ਗੋਲੀਆਂ ਦੇ ਨਾਲ ਭੁੰਨਿਆ ਸੀ, ਉਦੋਂ ਕਿਉਂ ਨਾ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਸੁਖਬੀਰ ਬਾਦਲ ਨੂੰ ਪੰਥ ਦੇ ਵਿੱਚੋਂ ਛੇਕਣ ਦੀ ਜਿਹੜੀ ਮੰਗ ਆ ਉਹ ਕੀਤੀ? ਜੇ ਛੇਕਣਾ ਹੀ ਆ ਨਾ, ਤੇ ਫਿਰ ਗਦਾਰੇ ਕੌਮ ਸੁਖਬੀਰ ਬਾਦਲ ਨੂੰ ਖਾਲਸਾ ਪੰਥ ਦੇ ਵਿੱਚੋਂ ਛੇਕੋ, ਜਿਹੜਾ ਬੇਅਦਬੀ ਦੇ ਦੁਸ਼ਟਾਂ ਨੂੰ ਬਚਾਉਂਦਾ ਰਿਹਾ, ਜਿਹੜਾ ਸਿੱਖਾਂ ਦੇ ਕਤਲ ਕਰਵਾਉਂਦਾ ਰਿਹਾ, ਜਿਹੜਾ ਬਲਾਤਕਾਰੀ ਸਿਰਸੇ ਵਾਲੇ ਨੂੰ ਮਾਫੀਆਂ ਦਿਵਾਉਂਦਾ ਰਿਹਾ ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਆਪਣੀ ਰਿਹਾਇਸ਼ ਤੇ ਸੱਦ ਕੇ ਉਹਨਾਂ ਦੀ ਭਾਰੀ ਤੋਹੀਨ ਕਰਦਾ ਰਿਹਾ, ਜਿਹੜਾ ਗੁਰੂ ਘਰ ਦੀਆਂ ਗੋਲਕਾਂ ਨੂੰ ਲੁੱਟਦਾ ਰਿਹਾ, ਜਿਹੜਾ ਗੁਰੂ ਘਰ ਦੇ ਸਿਧਾਂਤਾਂ, ਪੰਥ ਦੇ ਸਿਧਾਂਤਾਂ ਨੂੰ ਜਿਹੜੀ ਵੱਡੀ ਢਾਹ ਆ ਉਹ ਲਾਉਂਦਾ ਰਿਹਾ। ਪਰ ਹੈਰਾਨੀ ਦੀ ਗੱਲ ਆ ਕਿ ਪੂਰੀ ਸ਼੍ਰੋਮਣੀ ਕਮੇਟੀ ਉਹ ਸੁਖਬੀਰ ਬਾਦਲ ਦੇ ਤਲਵੇ ਚੱਟ ਰਹੀ ਆ। ਹੈਰਾਨੀ ਦੀ ਗੱਲ ਇਹ ਆ ਕਿ ਜਿਸ ਤਰ੍ਹਾਂ ਦਾ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਮਾਹੌਲ ਬਣਾ ਦਿੱਤਾ ਆ, ਇੰਜ ਲੱਗ ਰਿਹਾ ਆ ਕਿ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਜਿਹੜਾ ਗੁਰੂ ਆ ਨਾ, ਉਹ ਸੁਖਬੀਰ ਬਾਦਲ ਹੀ ਆ। ਜੇ ਛੇਕਣ ਦੀ ਮੰਗ ਕਰਨੀ ਆ ਨਾ, ਤਾਂ ਸੁਖਬੀਰ ਬਾਦਲ ਨੂੰ ਛੇਕਣ ਦੀ ਮੰਗ ਕਰੋ। ਮਰਹੂਮ ਪ੍ਰਕਾਸ਼ ਸਿੰਘ ਬਾਦਲ, ਬਾਦਲ ਵੱਡਾ ਭਾਵੇਂ ਮਰ ਵੀ ਗਿਆ ਆ, ਜਿਹਦੇ ਤੋਂ ਫਖਰੇ ਕੌਮ ਅਵਾਰਡ ਸ੍ਰੀ ਅਕਾਲ ਤਖਤ ਸਾਹਿਬ ਤੋਂ ਵਾਪਸ ਲਿਆ ਗਿਆ, ਉਹਨੂੰ ਮਰੇ ਨੂੰ ਛੇਕ ਦਿਓ ਪੰਥ ਦੇ ਵਿੱਚੋਂ, ਜਿਹਨੇ ਪੰਥ ਦੇ ਪੰਜਾਬ ਦਾ ਇੰਨਾ ਜ਼ਿਆਦਾ ਜਿਹੜਾ ਘਾਣ ਆ ਉਹ ਕੀਤਾ। ਜੇ ਛੇਕਣਾ ਤਾਂ ਗਿਆਨੀ ਗੁਰਬਚਨ ਸਿੰਘ ਨੂੰ ਪੰਥ ਦੇ ਵਿੱਚੋਂ ਛੇਕੋ, ਜਿਹਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਵਜਾਉਣ ਦੀ ਬਜਾਏ, ਗੁਰੂ ਦਾ ਹੁਕਮ ਵਜਾਉਣ ਦੀ ਬਜਾਏ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਤੋਹੀਨ ਕੀਤੀ ਤੇ ਬਾਦਲਾਂ ਨੂੰ ਫਖਰੇ ਕੌਮ ਅਵਾਰਡ ਦਿੱਤਾ ਸੀ। ਮਾਫੀਨਾਮਾ ਜਿਹੜਾ ਸਿਰਸੇ ਵਾਲੇ ਬਲਾਤਕਾਰੀ ਨੂੰ ਬਾਦਲਾਂ ਦੇ ਕਹਿਣ ਦੇ ਉੱਤੇ ਦਿੱਤਾ ਸੀ। ਜਾਓ ਛੇਕੋ ਗਿਆਨੀ ਗੁਰਬਚਨ ਸਿੰਘ ਨੂੰ, ਸਮੁੱਚਾ ਖਾਲਸਾ ਪੰਥ ਤੁਹਾਡਾ ਸਵਾਗਤ ਕਰੇਗਾ। ਛੇਕਣਾ ਆ ਤਾਂ ਇਹਨੂੰ ਗੁਰਮੁਖ ਸਿੰਘ ਨੂੰ ਪੰਥ ਦੇ ਵਿੱਚੋਂ ਛੇਕ ਦਿਓ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਸੀ, ਤੁਹਾਡੀ ਉਦੋਂ ਅੰਤਰਿਮ ਕਮੇਟੀ ਕਿੱਥੇ ਸੀ?
ਤੁਸੀਂ ਬਾਦਲਾਂ ਦੇ ਇੰਨੇ ਚਾਪਲੂਸ ਬਣ ਚੁੱਕੇ ਹੋਏ ਹੋ। ਆ ਹੁਣ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਕੋਲੋਂ ਜਦੋਂ ਪੁੱਛਿਆ ਗਿਆ ਕਿ ਭਾਈ ਨਰੈਣ ਸਿੰਘ ਚੌੜਾ ਦੀ ਦਸਤਾਰ ਲੱਥੀ ਗਈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੇ ਉਹ ਕਿੰਨਾ ਉਹਨੇ ਸ਼ਰਮਨਾਕ ਬਿਆਨ ਦਿੱਤਾ। ਉਹ ਕਹਿੰਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆ ਵਾਪਰ ਜਾਂਦੀਆਂ ਤੇ ਫਿਰ ਧਾਮੀ ਸਾਹਿਬ ਆਪਣੇ ਵਾਰੀ ਚੀਕਾਂ ਨਾ ਮਾਰਿਆ ਕਰੋ। ਜੇ ਤੁਸੀਂ ਕਹਿੰਦੇ ਹੋ ਨਾ ਕਿ ਭਾਈ ਨਰੈਣ ਸਿੰਘ ਦੀ ਪੱਗ ਲੱਥ ਗਈ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ, ਫਿਰ ਆਪਣੀ ਵਾਰੀ ਚੀਕਾਂ ਕਿਉਂ ਮਾਰਦੇ ਹੋ? ਯਾਦ ਸਿੰਘ ਬਾਦਲ ਨੂੰ ਜਿਹੜਾ ਲੋਕ ਬੜਾ ਵੱਡਾ ਜਿਹੜਾ ਸੇਵਾਦਾਰ ਆਖ ਰਹੇ, ਕੋਈ ਸੇਵਾਦਾਰ ਨਹੀਂ ਹੈਗਾ ਸੀ। ਇਹ ਪੰਥ ਦਾ ਗੁਨਾਹਗਾਰ ਸੀ, ਪੰਥ ਦਾ ਬਹੁਤ ਵੱਡਾ ਗੁਨਾਹਗਾਰ ਸੀ, ਇਹ ਪੰਥ ਦਾ ਮੁਜਰਮ ਸੀ, ਜਿਹਨੇ ਪੰਥ ਅਤੇ ਪੰਜਾਬ ਦਾ ਜਿਹੜਾ ਘਾਣ ਆ ਉਹ ਕੀਤਾ। ਜਦੋਂ ਧਾਰਮਿਕ ਅਤੇ ਦੁਨਿਆਵੀ ਅਦਾਲਤਾਂ ਮੁਜਰਿਮ ਨੂੰ ਬਣਦੀ ਸਜ਼ਾ ਨਾ ਦੇਣ, ਫਿਰ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਆ ਜੁਝਾਰੂ ਗੁਰਸਿੱਖ, ਉਹ ਫਿਰ ਉੱਠਦੇ ਹੁੰਦੇ ਆ। ਫਿਰ ਜੋ ਭਾਈ ਨਰੈਣ ਸਿੰਘ ਚੌੜਾ ਨੇ ਕਾਰਨਾਮਾ ਕੀਤਾ, ਫਿਰ ਇਸ ਤਰ੍ਹਾਂ ਦੇ ਜਿਹੜੇ ਜੁਝਾਰੂ ਐਕਸ਼ਨ ਆ ਉਹ ਹੁੰਦੇ ਹੁੰਦੇ ਜਦੋਂ ਧਾਰਮਿਕ ਅਤੇ ਦੁਨਿਆਵੀ ਅਦਾਲਤਾਂ ਆਪਣਾ ਫਰਜ਼ ਅਦਾ ਨਾ ਕਰਨ। ਤੁਸੀਂ ਇੱਕ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੇਅਦਬੀ ਦੇ ਦੁਸ਼ਟਾਂ ਨੂੰ ਬਚਾਉਂਦੇ ਹੋ, ਸਿੱਖਾਂ ਨੂੰ ਕਤਲ ਕਰਵਾਉਂਦੇ ਹੋ। ਆ ਜਿਹੜੇ ਲੋਕਾਂ ਨੂੰ ਬਹੁਤਾ ਦੁੱਖ ਹੈ ਨਾ ਸੁਖਬੀਰ ਬਾਦਲ ਦੇ ਉੱਤੇ ਗੋਲੀ ਚੱਲੀ ਦਾ, ਉਹ ਕਦੀ ਭਾਈ ਜਸਪਾਲ ਸਿੰਘ ਚੌੜ ਸਿੱਧਵਾਂ ਦੇ ਘਰੇ ਜਾਇਓ, ਜਿਨ੍ਹਾਂ ਮਾਪਿਆਂ ਦਾ ਇਕਲੌਤਾ ਪੁੱਤਰ ਇਹਨਾਂ ਨੇ ਮਾਰ ਕੇ ਰੱਖ ਦਿੱਤਾ। ਉਸ ਮਾਂ-ਬਾਪ ਨੂੰ ਕਿੰਨਾ ਸਕੂਨ ਮਿਲਿਆ ਹੋਵੇਗਾ ਜਦੋਂ ਸੁਖਬੀਰ ਬਾਦਲ ਉੱਤੇ ਗੋਲੀ ਚੱਲੀ।